ਸ਼ਰੇਆਮ ਗੁੰ\ਡਾਗਰਦੀ, ਗੁੰ\ਡਾਗਰਦੀ ਦਾ ਨੰਗਾ ਨਾਚ, ਇਹ ਸਭ ਚੀਜ਼ਾਂ ਕਹੀਏ ਤਾਂ ਕਿਤੇ ਵੀ ਗਲਤ ਨਹੀਂ ਹੋਵੇਗਾ। ਗੱਲ ਕਰੀਏ ਆਪਾਂ ਲਗਾਤਾਰ ਦਿਨ ਦਿਹਾੜੇ ਹੋਵੇ ਜਾਂ ਫਿਰ ਕੋਈ ਵੀ ਸਮਾਂ ਹੋਵੇ, ਲੋਕ ਜਿਹੜੇ ਨੇ ਗੁੰ\ਡਾਗਰਦੀ ਕਰਦੇ ਹੋਏ ਨਾ ਤਾਂ ਸਮਾਂ ਦੇਖਦੇ ਨੇ, ਨਾ ਹੀ ਲੋਕ ਦੇਖਦੇ ਨੇ ਤੇ ਨਾ ਹੀ ਹੋਰ ਕੁਝ। ਤੇ ਹੁਣ ਗੱਲ ਕਰੀਏ, ਇੱਕ ਹੋਰ ਅਜਿਹਾ ਹੀ ਮਾਮਲਾ ਸਾਹਮਣੇ ਆਇਆ ਹੈ ਜਿੱਥੇ ਇੱਕ ਘਰ ਦੇ ਉੱਤੇ ਪਥਰਾਅ ਕੀਤੇ ਗਏ, ਘਰ ਦੇ ਦਰਵਾਜ਼ੇ ਤੋੜਨ ਦੀ ਕੋਸ਼ਿਸ਼ ਕੀਤੀ ਗਈ ਤੇ ਬਾਹਰ ਖੜੇ ਹੋ ਕੇ ਗਾਲਾਂ ਵੀ ਕੱਢੀਆਂ ਗਈਆਂ। CCTV ਤਸਵੀਰਾਂ ਵੀ ਇਸ ਵੇਲੇ ਕਾਫੀ ਵਾਇਰਲ ਹੋ ਰਹੀਆਂ ਨੇ ਤੇ ਦੱਸ ਦਈਏ ਇਹ ਮਾਮਲਾ ਜਿਹੜਾ ਹੈ ਲੁਧਿਆਣਾ ਜਲੰਧਰ ਬਾਈਪਾਸ ਦੇ ਕੋਲ ਦਾ ਹੈ। ਲੁਧਿਆਣਾ ਦੇ ਵਿੱਚ ਇੱਕ ਹੋਰ ਜਿਹੜਾ ਗੁੰ\ਡਾਗਰਦੀ ਦਾ ਨੰਗਾ ਨਾਚ ਕੀਤਾ ਗਿਆ ਹੈ। CCTV ਤਸਵੀਰਾਂ ਇਸ ਦੀਆਂ ਵੀ ਸਾਹਮਣੇ ਆਈਆਂ ਨੇ। ਦੱਸ ਦਈਏ ਕਿ ਘਰ ਦੇ ਬਾਹਰ ਖੜੇ ਹੋ ਕੇ ਕੁਝ ਲੋਕਾਂ ਦੇ ਵੱਲੋਂ ਘਰ ਤੇ ਪਥਰਾਅ ਕੀਤੇ ਗਏ, ਦਰਵਾਜ਼ੇ ਤੋੜਨ ਦੀ ਕੋਸ਼ਿਸ਼ ਕੀਤੀ ਗਈ, ਜਿਸ ਦੇ ਨਾਲ ਹੀ ਦੋ ਜਿਹੜੇ ਦੰਪਤੀ ਸੀ, ਬਜ਼ੁਰਗ ਜੋੜਾ ਸੀ, ਉਹ ਜ਼ਖਮੀ ਵੀ ਹੋ ਗਿਆ, ਜਿਸ ਤੋਂ ਬਾਅਦ ਕਾਫੀ ਪੁਲਿਸ, ਜਦੋਂ ਪੁਲਿਸ ਨੂੰ ਬੁਲਾਇਆ ਜਾਂਦਾ ਹੈ, ਪੁਲਿਸ ਦੇ ਵੱਲੋਂ ਇਸ ਦੀ ਜਾਂਚ ਪੜਤਾਲ ਬਾਰੀਕੀ ਦੇ ਨਾਲ ਕੀਤੀ ਜਾ ਰਹੀ ਹੈ। ਤੇ ਪਹਿਲਾਂ ਵੀ ਅਜਿਹਾ ਹੀ ਦੇਖਿਆ ਗਿਆ, ਇਹਨਾਂ ਦਾ ਕਹਿਣਾ ਹੈ ਕਿ ਪਹਿਲਾਂ ਵੀ ਅਜਿਹੀ ਹੀ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ। ਤੇ ਹੁਣ ਜਿਹੜਾ ਜ਼ਖਮੀ ਹੈ ਉਸ ਦੇ ਵੱਲੋਂ ਇਹ ਵੀ ਗੱਲ ਕਹੀ ਜਾ ਰਹੀ ਹੈ 6 ਤੋਂ 7 ਹੋਰ ਘਰਾਂ ਤੇ ਹਮਲੇ ਕੀਤੇ ਗਏ ਨੇ, ਤਾਂ ਸਾਡੇ ਘਰ ਤੇ ਵੀ ਹਮਲਾ ਕੀਤਾ ਗਿਆ, ਜਿਸ ਤੋਂ ਬਾਅਦ ਦੰਪਤੀ ਜੋੜਾ ਜਿਹੜਾ ਹੈ ਉਹ ਤੇ ਇੱਕ ਮੁੰਡਾ ਜਿਹੜਾ ਹੈ ਜ਼ਖਮੀ ਹੋ ਜਾਂਦਾ ਹੈ।